ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏਂਗੇ ਅਲੱਗ-ਅਲੱਗ ਤਰ੍ਹਾਂ ਦੇ ਸਟੱਫ, ਕਲਰ, ਸਾਰਾ ਕੁਝ। ਜੋ ਵੀ ਤੁਹਾਨੂੰ ਕੋਈ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਆਪਣਾ ਕਲਰ ਰਖਵਾ ਸਕਦੇ ਹੋ ਤੇ ਵਰਕ ਕਰਵਾ ਸਕਦੇ ਹੋ। ਤੁਸੀਂ ਹੈਂਡ ਵਰਕ ਕਰਵਾਉਣਾ ਹੈਗਾ, ਮਸ਼ੀਨੀ ਕਰਵਾਉਣਾ, ਆਰੀ ਵਰਕ ਕਰਵਾਉਣਾ, ਕੋਈ ਵੀ ਵਰਕ ਕਰਵਾਉਣਾ ਤਾਂ ਤੁਸੀਂ ਕਰਵਾ ਸਕਦੇ ਹੋਗੇ। ਕਲਰ ਸਾਰੇ ਬਹੁਤ ਜ਼ਿਆਦਾ ਸੋਹਣੇ ਨੇਗੇ। ਪਹਿਲਾ ਜਿਹੜਾ ਹੈਗਾ ਜੀ, ਇਹ ਖਾਦੀ ਦੇ ਉੱਪਰ ਹੈਗਾ। ਇਹ ਪਿਓਰ ਖਾਦੀ ਦੇ ਉੱਪਰ ਹੈ, ਸੈਮੀ ਨਹੀਂ ਹੈਗਾ। ਸੈਮੀ ਦਾ ਰੇਟ ਇਸ ਤੋਂ ਘੱਟ ਹੈਗਾ, ਨਾਲੇ ਉਹ ਖਾਦੀ ਇੰਨੀ ਵਧੀਆ ਨਹੀਂ ਹੈਗੀ, ਕਾਟਨ ਟਾਈਪ ਆ ਜੂਗੀ। ਇਹ ਸ਼ਾਈਨ ਦਿੰਦੀ ਹੈ ਤੇ ਤੁਸੀਂ ਹੈਂਡ ਵਰਕ, ਪੈਚ ਵਗੈਰਾ ਲਗਾ ਕੇ ਵਰਕ ਕਰਵਾ ਸਕਦੇ ਹੋ, ਮਸ਼ੀਨ ਵਰਕ ਵੀ ਕਰਵਾ ਸਕਦੇ ਹੋਗੇ। ਕੋਈ ਵੀ ਤੁਹਾਨੂੰ ਕਲਰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਰਖਵਾ ਸਕਦੇ ਹੋਗੇ, ਦੱਸ ਸਕਦੇ ਹੋਗੇ ਵੀ ਤੁਸੀਂ ਇਹ ਤੇ ਸਾਡਾ ਵਰਕ ਕਰ ਦਿਓ। ਕੋਈ ਵੀ ਤੁਹਾਨੂੰ ਡਿਜ਼ਾਈਨ ਪਸੰਦ ਆ, ਤੁਹਾਡੇ ਕੋਲ ਆ, ਤਾਂ ਤੁਸੀਂ ਪਿਕ ਸ਼ੇਅਰ ਕਰ ਦਿਓ, ਨਹੀਂ ਆਪਣੇ ਕੋਲੋਂ ਤੁਹਾਨੂੰ ਅਸੀਂ ਇੰਸਟਾਗ੍ਰਾਮ ਤੇ ਜਾ ਕੇ ਤੁਸੀਂ ਫੋਲੋ ਕਰ ਲਓ ਆਪਣੇ ਪੇਜ ਨੂੰ, ਉੱਥੇ ਬਹੁਤ ਸਾਰੇ ਆਪਣੇ ਡਿਜ਼ਾਈਨ ਨੇ ਮਸ਼ੀਨ ਵਰਕ ਦੇ ਵਿੱਚ, ਹੈਂਡ ਵਰਕ ਦੇ ਵਿੱਚ, ਆਰੀ ਦੇ ਵਿੱਚ। ਉੱਥੇ ਜਾ ਕੇ ਤੁਸੀਂ ਸਿਲੈਕਟ ਕਰ ਸਕਦੇ ਹੋ। ਨਹੀਂ ਕੋਈ ਅਸੀਂ ਤੁਹਾਨੂੰ ਪਿਕਸ ਸ਼ੇਅਰ ਕਰ ਦਾਂਗੇ ਡਿਜ਼ਾਈਨ ਦੀਆਂ, ਤਾਂ ਤੁਸੀਂ ਉੱਦਾਂ ਰੈਡੀ ਕਰਵਾ ਸਕਦੇ ਹੋ। ਇਹਦੇ ਵਿੱਚ ਖਾਦੀ ਦੇ ਵਿੱਚ ਸੈਕਿੰਡ ਕਲਰ ਹੈਗਾ ਜੀ ਇਹ ਪੀਚ, ਮਸਟਰਡ ਕਲਰ ਹੈਗਾ, ਪਰਪਲ ਕਲਰ ਹੈਗਾ। ਸਾਰੇ ਕਲਰ ਬਹੁਤ ਜ਼ਿਆਦਾ ਸੋਹਣੇ ਨੇਗੇ। ਕਿਤੇ ਵੀ ਕੋਈ ਵੀ ਤੁਸੀਂ ਪੈਚ ਵਗੈਰਾ ਦਾ ਕੰਮ ਕਰਵਾਉਣਾ ਹੈਗਾ ਤਾਂ ਤੁਸੀਂ ਉੱਦਾਂ ਵੀ ਕਰਵਾ ਸਕਦੇ ਹੋਗੇ। ਕੋਈ ਵੀ ਤੁਹਾਨੂੰ ਕਲਰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਰਖਵਾ ਸਕਦੇ ਹੋਗੇ। ਇਹ ਹੈਗੇ ਨੇ ਜੀ ਖਾਦੀ ਦੇ ਵਿੱਚ ਕਲਰ ਸਾਰੇ, ਠੀਕ ਹੈ ਜੀ। ਇਹ ਨਿਊ ਸਟਾਕ ਆਇਆ ਹੈਗਾ, ਸਾਰੇ ਬਹੁਤ ਸੋਹਣੇ ਕਲਰ ਨੇਗੇ। ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕੀਤਾ ਹੈਗਾ। ਨਹੀਂ ਆਪਣਾ 2-4 ਦਿਨਾਂ ਬਾਅਦ ਨਿਊ ਸਟਾਕ ਆਉਂਦਾ ਹੁੰਦਾ ਹੈਗਾ ਤੇ ਉਹ ਵੀ ਤੁਹਾਡੇ ਨਾਲ ਅੱਗੇ ਤੋਂ ਸ਼ੇਅਰ ਕਰਿਆ ਕਰਾਂਗੇ ਆਪਾਂ। ਪਹਿਲਾਂ ਕੋਈ ਵੀ ਨਹੀਂ ਸ਼ੇਅਰ ਕੀਤਾ, ਹੁਣ ਸੋਚਿਆ ਵੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਿਆ ਕਰੀਏ। ਤੇ ਇਹ ਹੈਗਾ ਗਾ ਮਲਬਰੀ ਕਾਟਨ। ਇਹ ਤੇ ਤੁਸੀਂ ਜਿੱਦਾਂ ਗਰਮੀਆਂ ਦੇ ਵਿੱਚ ਵੀਅਰ ਕਰਨਾ ਸੂਟ ਤਾਂ ਤੁਸੀਂ ਉੱਦਾਂ ਰੈਡੀ ਕਰਵਾ ਸਕਦੇ ਹੋਗੇ। ਇਹ ਤੇ ਤੁਸੀਂ ਮਤਲਬ ਜੇ ਤੁਸੀਂ ਲਾਈਨਿੰਗ ਵਗੈਰਾ ਲਗਵਾਉਣਾ ਚਾਹੁੰਦੇ ਹੋ, ਲਗਵਾ ਸਕਦੇ ਹੋਗੇ, ਤੇ ਜੇ ਨਹੀਂ ਲਗਵਾਉਣਾ ਤਾਂ ਤੁਹਾਡੀ ਮਰਜ਼ੀ ਹੈਗੀ, ਨਹੀਂ ਲਗਵਾਉਣੀ ਤਾਂ ਨਾ ਲਗਵਾਇਓ। ਦੇਖੋ, ਇਹ ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ। ਜਿਹੜਾ ਇਹ ਮਤਲਬ ਥਾਨ ਪਿਆ ਗਾ, ਇਹ ਆਪਣੇ ਕੋਲੇ ਮਲਬਰੀ ਦੁਪੱਟਿਆਂ ਦਾ ਗਾ, ਤਾਂ ਇਹਦੇ ਨਾਲ ਮਤਲਬ ਮਲਬਰੀ ਦੁਪੱਟੇ ਇਹਦੇ ਨਾਲ ਆਪਾਂ ਸਟੱਫ ਦੇ ਨਾਲ ਮੰਗਵਾਏ ਨੇਗੇ। ਇਹ ਤੇ ਤੁਸੀਂ ਦੁਪੱਟੇ ਤੇ ਵਰਕ ਵਗੈਰਾ ਕਰਵਾਉਣਾ ਚਾਹੁੰਦੇ ਹੋਗੇ, ਕਰਵਾ ਸਕਦੇ ਹੋਗੇ। ਜਿੱਦਾਂ ਇਹਦੇ ਵਿੱਚ ਕਲਰ ਕੰਬੀਨੇਸ਼ਨ ਪੈਣਗੇ ਹਨਾ ਵਰਕ ਦੇ ਵਿੱਚ, ਉੱਦਾਂ ਇਹ ਦੁਪੱਟਾ ਰੈਡੀ ਹੋ ਜਾਊਗਾ। ਟਾਈ ਐਂਡ ਡਾਈ ਵੀ ਹੋ ਜਾਊਗਾ ਤਾਂ ਇੱਕ ਬੇਸ ਦਾ ਵੀ ਹੋ ਜਾਊਗਾ। ਤਾਂ ਤੁਸੀਂ ਉੱਦਾਂ ਨਹੀਂ ਲੈਸ ਵਗੈਰਾ ਦੀ ਫਿਨਿਸ਼ਿੰਗ ਕਰਕੇ ਦਵਾਂਗੇ ਤੁਹਾਨੂੰ। ਤੇ ਸੈਕਿੰਡ ਕਲਰ ਇਹਦੇ ਵਿੱਚ ਹੈਗਾ ਗਾ ਲਵੈਂਡਰ, ਇਹ ਹੈਗਾ ਪੀਚ। ਬਹੁਤ ਸਾਰੇ ਕਲਰ ਨੇਗੇ, ਨਿਊ ਕਲਰ ਵੀ ਆਉਣਗੇ ਹਜੇ। ਇਹ ਵੀ ਨਿਊ ਸਟਾਕ ਹੈਗਾ ਮਲਬਰੀ ਦਾ ਸਾਰਾ। ਦੇਖੋ, ਆਪਾਂ ਇੱਕ ਦੋ ਤੁਹਾਡੇ ਨਾਲ ਵਰਕ ਵਾਲੇ ਸੂਟ ਸ਼ੇਅਰ ਜ਼ਰੂਰ ਕਰਾਂਗੇ ਇਹਦੇ ਵਿੱਚੋਂ, ਤਾਂ ਤੁਹਾਨੂੰ ਪਤਾ ਲੱਗ ਜੂਗਾ। ਹੁਣ ਤੁਹਾਡੇ ਲਈ ਆਪਾਂ ਡੇਲੀ ਵੀਡੀਓ ਲੈ ਕੇ ਆਇਆ ਕਰਾਂਗੇ, ਨਵੇਂ ਨਵੇਂ ਡਿਜ਼ਾਈਨ ਸਟਿਚਿੰਗ ਵਗੈਰਾ ਦੇ ਵੀ ਤੇ ਪ੍ਰਿੰਟ ਸੂਟਾਂ ਦੇ ਵੀ, ਵਰਕ ਦੇ, ਹੈਂਡ ਵਰਕ, ਆਰੀ ਵਰਕ, ਮਸ਼ੀਨੀ ਵਰਕ, ਹਰ ਤਰ੍ਹਾਂ ਦੇ ਸੂਟ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਇਆ ਕਰਾਂਗੇ। ਚੈਨਲ ਨੂੰ ਪਲੀਜ਼ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰਿਓ। ਜਿਹੜਾ ਆਪਣਾ ਆਪਾਂ ਜੋ ਵੀ ਸਟੱਫ ਲਗਾਉਂਦੇ ਆਂਗੇ, ਵਰਕ ਵਗੈਰਾ ਕਰਵਾਉਂਦੇ ਆਂਗੇ, ਸਾਰੇ ਕੰਮ ਦੀ ਆਪਣੀ ਇੱਕ ਨੰਬਰ ਕੁਆਲਿਟੀ ਹੈਗੀ। ਤੁਹਾਨੂੰ ਕੋਈ ਵੀ ਇਦਾਂ ਨਹੀਂ ਹੈਗਾ। ਤੇ ਬਾਕੀ ਆਪਾਂ ਕੋਈ ਵੀ ਸਸਤਾ ਸਟਾਕ ਹੈਗਾ ਉਹ ਆਪਾਂ ਨਹੀਂ ਰੱਖਦੇ ਹੈਗੇ, ਕਿਉਂਕਿ ਸਸਤੇ ਦੇ ਵਿੱਚ ਆਪਾਂ ਨੂੰ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਕਸਟਮਰ ਕਲਾਇੰਟ ਆਪਾਂ ਨੂੰ ਫਿਰ ਉਲਾਂਭਾ ਦੇਣ ਹਨਾ, ਤੇ ਆਪਣਾ ਚੰਗਾ ਨਹੀਂ ਲੱਗਦਾ। ਇਸ ਕਰਕੇ ਅੱਜ ਤੁਸੀਂ 2-400 ਰੁਪਈਆ ਵੱਧ ਲਾ ਦੋਗੇ ਤਾਂ ਤੁਹਾਨੂੰ ਚੀਜ਼ ਵੀ ਐਨ ਪਰਫੈਕਟ ਵਧੀਆ ਜੈਨੂਅਨ ਮਿਲੂਗੀ। ਇਹ ਹੈਗਾ ਜੀ ਮਲਬਰੀ ਦੇ ਵਿੱਚ ਸਾਰਾ ਸਟਾਕ। ਬਹੁਤ ਸਾਰੇ ਕਲਰ ਨੇ, ਸਾਰੇ ਕਲਰ ਬਹੁਤ ਜ਼ਿਆਦਾ ਸੋਹਣੇ ਨੇਗੇ, ਕੋਈ ਇਹੋ ਜਿਹਾ ਨਹੀਂ ਹੈਗਾ। ਜੇ ਤੁਸੀਂ ਐਦਾਂ ਵੀ ਕੋਈ ਸਿੰਪਲ ਡਿਜ਼ਾਈਨ ਤਿਆਰ ਕਰਵਾਉਣਾ ਗਾ ਲੈਸਿਸ ਵਗੈਰਾ ਨਾਲ, ਤਾਂ ਤੁਸੀਂ ਉੱਦਾਂ ਵੀ ਕਰਵਾ ਸਕਦੇ ਹੋ। ਸਟਿਚਿੰਗ ਆਪਣੇ ਕੋਲ ਅਵੇਲੇਬਲ ਹੈਗੀ ਹੈਗੀ, ਜੇ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ, ਨਹੀਂ ਤੁਸੀਂ ਇੱਦਾਂ ਵੀ ਮੰਗਵਾ ਸਕਦੇ ਹੋਗੇ। ਠੀਕ ਹੈ ਜੀ। ਹੁਣ ਜਿਹੜਾ ਨੈਕਸਟ ਸਟਾਕ ਹੈਗਾ, ਇਹ ਹੈਗਾ ਗਾ ਮਤਲਬ ਮਸਲੀਨ। ਇਹ ਵੀ ਆਪਣੀ ਐਸਕੇ ਦੀ ਮਸਲੀਨ ਹੈ ਵਧੀਆ। ਇੱਕ ਇਸ ਤੋਂ ਮਤਲਬ ਸੈਮੀ ਦੇ ਵਿੱਚ ਹੁੰਦੀ ਹੈਗੀ, ਉਹ ਘਟੀਆ ਹੁੰਦੀ ਹੈਗੀ। ਮਤਲਬ ਇਹਦਾ ਕੱਪੜਾ ਬਹੁਤ ਜ਼ਿਆਦਾ ਵਧੀਆ ਤੇ ਸੌਫਟ ਹੈਗਾ। ਜਿਹੜੀ ਇਸ ਤੋਂ ਘੱਟ ਵਾਲੀ ਹੈਗੀ, ਉਹਦਾ ਕੱਪੜਾ ਬਿਲਕੁਲ ਪਤਲਾ, ਨਾਜ਼ੁਕ ਤੇ ਸ਼ਰਿੰਕੇਜ ਵਗੈਰਾ ਦਾ ਵੀ ਡਰ ਹੁੰਦਾ ਹੈਗਾ। ਇਹ ਬਹੁਤ ਜ਼ਿਆਦਾ ਵਧੀਆ, ਇਹਦੇ ਨੀਚੇ ਲਾਈਨਿੰਗ ਲੱਗੂਗੀ ਹੀ ਲੱਗੂਗੀ। ਇਹ ਵੀ ਆਪਾਂ ਵਰਕ ਕਰਵਾਉਣ ਵਾਸਤੇ ਸੂਟ ਸਾਰਾ ਸਟਾਕ ਮੰਗਵਾਇਆ ਹੈਗਾ, ਕਿਉਂਕਿ ਆਪਣੇ ਕੋਲੇ ਵਰਕ ਵਾਲੇ order, machine work, hand work, ਸਾਰੇ ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਹੈਗੇ ਨੇਗੇ ਤੇ ਆਪਣਾ ਕੰਮ ਵੀ ਸਾਰਾ ਚੱਲ ਰਿਹਾ ਸਾਰੇ ਕਾਰੀਗਰਾਂ ਕੋਲੇ। ਉਹ ਵੀ ਤੁਹਾਡੇ ਨਾਲ ਵੀਡੀਓ ਜ਼ਰੂਰ ਜਲਦੀ ਸ਼ੇਅਰ ਕਰਾਂਗੇ। ਇਹਦੇ ਵਿੱਚ ਮਸਲੀਨ ਦੇ ਵਿੱਚ ਹੈਗੇ ਨੇ ਆਪਣੇ ਕੋਲੇ 10 ਕਲਰ ਨੇਗੇ, ਲਾਈਟ ਐਂਡ ਡਾਰਕ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਤਾਂ ਤੁਸੀਂ ਰਖਵਾ ਕੇ ਆਪਣਾ ਰੈਡੀ ਕਰਵਾ ਸਕਦੇ ਹੋਗੇ। ਤੇ ਆਪਣਾ ਇੰਸਟਾਗ੍ਰਾਮ ਤੇ ਵੀ ਪੇਜ ਬਣਿਆ ਹੋਇਆ Goodlookreepsboutique ਦੇ ਨਾਮ ਤੇ, ਜਾ ਕੇ ਪਲੀਜ਼ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰਿਓ। ਉੱਥੇ ਜਾ ਕੇ ਤੁਸੀਂ ਆਪਣੇ ਡਿਜ਼ਾਈਨ ਵਗੈਰਾ ਚੈੱਕ ਕਰ ਸਕਦੇ ਹੋ, ਕਿਉਂਕਿ ਆਪਾਂ ਪੋਸਟ ਦੀ ਸਾਰੀ ਅਪਡੇਟ ਦਿੰਦੇ ਆਂਗੇ। ਪ੍ਰਿੰਟ ਸੂਟ ਵਗੈਰਾ ਵੀ ਪਾਉਂਦੇ ਆਂਗੇ ਅਤੇ ਵਰਕ ਵਾਲੇ ਵੀ ਪਾਉਂਦੇ ਆ, ਸਾਰੇ ਤਰ੍ਹਾਂ ਦੇ ਪਾਉਂਦੇ ਆਂਗੇ। ਇਹ ਤੇ ਬਹੁਤ ਸ਼ਾਨਦਾਰ ਕੰਮ ਕਰਵਾ ਕੇ ਤੁਹਾਡੇ ਲਈ ਵੀਡੀਓ ਲੈ ਕੇ ਆਵਾਂਗੇ ਜਲਦੀ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਵੀ ਕਿੱਦਾਂ ਦਾ ਇਹ 'ਤੇ ਵਰਕ ਲੱਗਦਾ ਹੈਗਾ। ਠੀਕ ਹੈ ਜੀ। ਬਹੁਤ ਜ਼ਿਆਦਾ ਮਸਲੀਨ ਸੋਹਣੀ ਹੈਗੀ, ਕੋਈ ਹਲਕੀ ਵਾਲੀ ਨਹੀਂ ਹੈਗੀ। ਕੋਈ ਬੁਰ ਵਗੈਰਾ ਕੁਛ ਵੀ ਨਹੀਂ ਆਉਂਦਾ। ਇਹਦੇ ਨੀਚੇ ਲੱਗੂਗੀ ਲਾਈਨਿੰਗ, ਮੈਂ ਤੁਹਾਨੂੰ ਪਹਿਲੇ ਹੀ ਦੱਸਤਾ। ਜਿਹੜੀ ਖਾਦੀ ਆ ਉਹਦੇ ਨੀਚੇ ਵੀ ਲਾਈਨਿੰਗ ਲੱਗੂਗੀ।
ਇਹ ਵੀ ਮਸਲੀਨ ਦੇ ਵਿੱਚ ਕਲਰ ਨੇਗੇ। ਇਹਦੇ ਵਿੱਚ ਨਾ, ਇਹ ਸਟਾਕ ਦੇ ਵਿੱਚ ਹਲਕੀਆਂ ਹਲਕੀਆਂ ਲਾਈਨਾਂ ਨੇਗੀਆਂ, ਬਿਲਕੁਲ ਲੰਬੀਆਂ। ਇਹ ਹੈਗੀ ਹੈ ਜੀ ਜਾਰਜੱਟ, ਇਹ ਵਧੀਆ ਵਾਲੀ ਜਾਰਜੱਟ ਹੈਗੀ ਹੈ ਤੇ ਤੁਸੀਂ ਹੈਂਡ ਵਰਕ ਜਾਂ ਆਰੀ ਵਰਕ ਦਾ ਕੰਮ ਕਰਵਾ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣੀ ਹੈ। ਇਹਦੇ ਵਿੱਚ ਵੀ ਕਲਰ ਸਾਰੇ ਹੈਗੇ ਨੇ ਆਪਣੇ ਕੋਲੇ। ਇਹ ਕਲਰ ਦੇ ਵਿੱਚ ਆਪਾਂ ਹੈਂਡ ਵਰਕ ਦਾ ਸੂਟ ਰੈਡੀ ਕੀਤਾ ਹੈਗਾ। ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਜਲਦੀ ਦਿਖਾਵਾਂਗੇ, ਤਾਂ ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਜ਼ਰੂਰੀ ਨਹੀਂ ਹੈਗਾ ਤੁਸੀਂ ਵੀ ਭਾਰਾ ਹੀ ਕੰਮ ਕਰਵਾਉਣਾ ਹੈਗਾ ਹੈਂਡ ਵਰਕ ਦਾ, ਤੁਸੀਂ ਹਲਕਾ ਲਾਈਟ ਵੇਟ ਵੀ ਕੰਮ ਕਰਵਾ ਸਕਦੇ ਹੋ। ਜਿਵੇਂ ਬਾਹਾਂ ਤੇ ਹੈਵੀ ਕੰਮ ਕਰਵਾ ਲਓ, ਸ਼ਰਟ ਦੇ ਵਿੱਚ ਡਾਟਸ ਤੇ ਵਰਕ ਪੌਂਚਿਆਂ ਤੇ ਕਰਵਾ ਲਓ। ਜਿਹੜੀ ਹੈਂਡ ਵਰਕ ਦੀ ਸਟਾਰਟਿੰਗ ਹੈ ਆਪਣੀ, ਮਤਲਬ 5000 ਪਲੱਸ ਤੋਂ ਹੈਗੀ ਸਾਰੇ ਸੂਟ, 5000, 6000, 6000 ਪਲੱਸ ਹੀ ਮੰਨ ਕੇ ਚੱਲੋ, ਕਿਉਂਕਿ ਹੁਣ ਜਿਹੜਾ ਸਟਾਕ ਵਗੈਰਾ, ਸਟੱਫ ਵਗੈਰਾ ਅਸੀਂ ਲੈਂਦੇ ਹਾਂਗੇ, ਉਹ ਵੀ ਹੁਣ ਕੋਸਟਲੀ ਆਉਂਦਾ, GST ਵਗੈਰਾ ਲੱਗ ਕੇ ਆਉਂਦਾ ਸਾਨੂੰ, ਹੈ ਨਾ। ਦੁਪੱਟੇ ਵੀ, ਸੈਮੀ ਦਾ ਦੁਪੱਟਾ ਆਰਾਮ ਨਾਲ 1500 ਦੇ ਵਿੱਚ ਰੈਡੀ ਹੁੰਦਾ ਹੈਗਾ, ਵਿੱਚ ਡਾਈ ਕਰਵਾ ਕੇ, ਗੋਟਾ ਲਗਵਾ ਕੇ, ਕਿਉਂਕਿ 300-400 ਤੋਂ ਘੱਟ ਗੋਟਾ ਨਹੀਂ ਲੱਗਦਾ ਹੈਗਾ ਕਿਸੇ ਵੀ ਸੂਟ ਤੇ। ਇੱਦੋਂ ਜੇ ਆਪਾਂ ਘੱਟ ਲਾਉਂਦੇ ਹੈਗੇ ਤਾਂ ਉਹ ਘਟੀਆ ਗੋਟਾ ਹੁੰਦਾ। ਫਿਰ ਤੁਸੀਂ ਕਹੋਗੇ ਜੀ ਸਾਡੇ ਸੂਟ ਤੇ ਐਵੇਂ ਦਾ ਗੋਟਾ ਲਾਤਾ ਜੀ, ਘਟੀਆ ਲਾਤਾ, ਇਹ ਐਵੇਂ ਆ ਜੀ, ਕਿਉਂਕਿ ਵਧੀਆ ਗੋਟਾ ਜਿਹੜਾ 300-400 ਤੱਕ ਹੀ ਆਉਂਦਾ ਹੈਗਾ, ਫਿਰ ਆਪਾਂ ਲੈਸ ਦੀ ਲਵਾਈ ਹੋ ਜਾਂਦੀ ਹੈ, ਗੋਟੇ ਦੀ ਲਗਵਾਈ। ਤਾਂ ਕਰਕੇ ਆਰਾਮ ਨਾਲ 1200 ਤੋਂ 1500 ਦੇ ਵਿੱਚ ਸੈਮੀ ਦਾ ਦੁਪੱਟਾ ਰੈਡੀ ਹੁੰਦਾ। ਜੇ ਪਿਓਰ ਦਾ ਲੈਂਦੇ ਹੋਗੇ ਤਾਂ 2000 ਤੱਕ ਜਾਂ 2000 ਪਲੱਸ ਜਾਂਦਾ। ਕਈ ਗੋਟੇ ਸਾਡੇ ਕੋਲ ਐਵੇਂ ਦੇ ਵੀ ਪਏ ਨੇ, ਜਿਵੇਂ 700-800 ਵਾਲੇ ਵੀ ਨੇ ਪੂਰੇ ਵਧੀਆ, ਤੇ ਉਹਨਾਂ ਤੇ ਮਤਲਬ ਸਾਰਾ ਜਿਹੜਾ ਕੰਮ ਦੀ ਫਿਨਿਸ਼ਿੰਗ ਹੁੰਦੀ ਹੈ ਗੋਟੇ ਤੇ ਪੂਰੀ ਵਧੀਆ ਹੁੰਦੀ ਹੈਗੀ, ਤਾਂ ਕਰਕੇ ਉੱਦਾਂ ਫਿਰ ਰੇਂਜ ਅਪ ਵਗ ਜਾਂਦੀ ਹੈ। ਕਈ ਕਸਟਮਰ ਸਾਡੇ ਨਾਲ ਐਵੇਂ ਨੇਗੇ ਜੋ ਹਰ ਇੱਕ ਚੀਜ਼ ਵੀ ਕਹਿੰਦੇ ਨੇ ਵੀ ਸਾਨੂੰ ਵਧੀਆ ਹੋਣੀ ਚਾਹੀਦੀ ਹੈਗੀ, ਤਾਂ ਕਰਕੇ ਵੀ ਕਿਸੇ ਨੂੰ ਕੋਈ ਇੱਦਾਂ ਦਾ ਇਸ਼ੂ ਨਹੀਂ ਹੁੰਦਾ ਹੈਗਾ ਵੀ ਬਸ ਉਹਨਾਂ ਨੂੰ ਸਿਰਫ ਕੰਮ ਵਧੀਆ ਚਾਹੀਦਾ ਹੁੰਦਾ ਹੈਗਾ, ਤਾਂ ਕਰਕੇ ਆਪਾਂ ਕੰਮ ਸਾਰਾ ਵਧੀਆ ਦਿੰਦੇ ਆਂਗੇ। ਸਟੱਫ ਵਗੈਰਾ, ਦੁਪੱਟੇ ਵਗੈਰਾ ਵੀ ਖੁੱਲ੍ਹੇ ਡੁੱਲੇ ਹੁੰਦੇ ਨੇ, ਕੋਈ ਵੀ ਆਪਾਂ ਛੋਟੇ ਅਰਜ ਦਾ ਦੁਪੱਟਾ ਨਹੀਂ ਲਗਾਉਂਦੇ ਹੈਗੇ। ਇਹਦੇ ਵਿੱਚ ਕਲਰ ਹੈਗੇ ਨੇ ਜੀ, ਇਹ ਦੇਖ ਲਓ। ਕੋਈ ਵੀ ਤੁਹਾਨੂੰ ਕਲਰ ਪਸੰਦ ਆਉਂਦਾ ਗਾ ਤਾਂ ਤੁਸੀਂ ਜਿੱਦਾਂ ਮਰਜ਼ੀ ਸੂਟ ਆਪਣੇ ਤੋਂ ਰੈਡੀ ਕਰਵਾ ਸਕਦੇ ਹੋਗੇ। ਮੈਂ ਤੁਹਾਨੂੰ ਬਾਰ-ਬਾਰ ਵੀਡੀਓ ਦੇ ਵਿੱਚ ਕਹਿਣੀ ਹੁੰਦੀ ਹਾਂ ਵੀ ਆਪਣੇ ਕੋਲੇ ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਨੇਗੇ, ਤਾਂ ਤੁਸੀਂ ਕੋਈ ਵੀ ਡਿਜ਼ਾਈਨ ਆ ਤੁਹਾਡੇ ਕੋਲੇ, ਕੋਈ ਵੀ ਰੰਗ ਹੈਗਾ, ਜਿੱਦਾਂ ਮਰਜ਼ੀ ਤੁਸੀਂ ਰੈਡੀ ਕਰਵਾ ਲਓ। ਬਾਕੀ ਆਹ ਹੈਗੇ ਨੇ ਢੇਰੋਂ ਕਲਰ ਆਪਣੇ ਕੋਲੇ ਅਲੱਗ-ਅਲੱਗ ਆਪਣਾ ਸਟੱਫ ਹੈਗਾ। ਤੁਹਾਨੂੰ ਮੈਂ ਸਟੱਫ ਦੀ ਜਾਣਕਾਰੀ ਵੀ ਦੇਤੀ ਵੀ ਕਿਹੜਾ ਕਿਹੜਾ ਆਪਾਂ ਸਟੱਫ ਲੈ ਕੇ ਆਏਂਗੇ। ਬਾਕੀ ਨਿਊ ਦੁਪੱਟੇ ਆਏ ਨੇਗੇ ਚਨੌਨ ਸ਼ਿਮਰ ਦੇ ਉੱਪਰ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈਗਾ, 2.5 ਮੀਟਰ ਦਾ ਦੁਪੱਟਾ ਖੁੱਲ੍ਹਾ ਡੁੱਲਾ। ਦੇਖੋ ਸਾਰੇ ਆਪਣੇ ਇੰਨੇ ਹੀ ਅਰਜ ਵਾਲੇ ਦੁਪੱਟੇ ਹੁੰਦੇ ਨੇ, ਇਹ ਤੋਂ ਛੋਟੇ ਨਹੀਂ ਹੁੰਦੇ ਹੈਗੇ।
ਬਾਕੀ ਆਪਣੇ ਹੈਂਡ ਵਰਕ ਦੇ ਆਰਡਰ ਚੱਲ ਰਹੇ ਨੇ, ਹੈਂਡ ਵਰਕ ਦੀਆਂ ਵੀਡੀਓਜ਼ ਤੁਹਾਡੇ ਲਈ ਸੂਟ ਦੀਆਂ ਜਲਦ ਲੈ ਕੇ ਆਵਾਂਗੇ। ਕੋਈ ਵੀ ਤੁਹਾਡਾ ਵਿਆਹ ਸ਼ਾਦੀ ਦਾ ਆਰਡਰ ਹੈਗਾ ਤਾਂ ਆਪਾਂ ਨੂੰ ਇੱਕ ਮਹੀਨਾ ਪਹਿਲਾਂ ਟਾਈਮ ਦਿਓ। ਕੋਈ ਐਮਰਜੈਂਸੀ ਸੂਟ ਨੇ, ਉਹ ਅਸੀਂ ਮਤਲਬ ਵਰਕ ਕਰਵਾ ਸਕਦੇ ਆਂਗੇ, ਉਹ ਵੀ 15 ਤੋਂ 20 ਦਿਨਾਂ ਦੇ ਵਿੱਚ ਵਿੱਚ, ਉਸ ਤੋਂ ਪਹਿਲਾਂ ਕਦੇ ਵੀ ਨਹੀਂ, ਕਿਉਂਕਿ ਹਰ ਇੱਕ ਕੰਮ ਨੂੰ ਹਨਾ ਟਾਈਮ ਚਾਹੀਦਾ ਹੁੰਦਾ ਫਿਨਿਸ਼ਿੰਗ ਵਾਲਾ, ਜੋ ਵੀ ਆਪਾਂ ਕੰਮ ਕਰਦੇ ਆਂਗੇ, ਤਾਂ ਕਿ ਤੁਹਾਨੂੰ ਕੰਮ ਸਾਰਾ ਸਾਫ਼ ਸੁਥਰਾ ਮਿਲ ਸਕੇ। ਤੇ ਜੇ ਕੋਈ ਐਮਰਜੈਂਸੀ ਸੂਟ ਹੈ ਕੋਈ ਤੁਹਾਡਾ ਥ੍ਰੈਡ ਵਰਕ, ਮਸ਼ੀਨ ਵਰਕ ਦਾ, ਤਾਂ ਉਹ ਮਿਲ ਜੂਗਾ ਤੁਹਾਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ, ਉਹ ਵੀ ਇੱਕ ਅੱਧਾ ਕੋਈ ਮਤਲਬ ਫਿਰ ਵੀ ਸਾਨੂੰ ਟਾਈਮ ਦੇ ਕੇ ਚੱਲੋ। ਅੱਜ ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ WhatsApp ਤੇ ਆਪਾਂ ਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋਗੇ, ਤਾਂ ਤੁਸੀਂ ਵਰਕ ਕਰਵਾ ਸਕਦੇ ਹੋਗੇ। ਇਦਾਂ ਵੀ ਲੈਣਾ ਚਾਹੁੰਦੇ ਹੋਗੇ ਤੁਸੀਂ ਪਲੇਨ, ਤਾਂ ਤੁਸੀਂ ਇਦਾਂ ਵੀ ਲੈ ਸਕਦੇ ਹੋਗੇ। ਸਭ ਦੇ ਅਲੱਗ-ਅਲੱਗ ਪ੍ਰਾਈਸ ਨੇਗੇ। ਉਮੀਦ ਕਰਦੀ ਹਾਂ ਸਾਡੀ ਵੀਡੀਓ ਪਸੰਦ ਆਈ ਹੋਊਗੀ। ਨੈਕਸਟ ਵੀਡੀਓ ਤੁਹਾਡੇ ਲਈ ਜਲਦੀ ਲੈ ਕੇ ਆਵਾਂਗੇ, ਡੇਲੀ ਡੇਲੀ ਅਪਡੇਟ ਕਰਾਂਗੇ ਹੁਣ ਵੀਡੀਓ। ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਲਾਈਕ ਐਂਡ ਕਮੈਂਟ ਜ਼ਰੂਰ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰਿਓ ਜੀ। ਧੰਨਵਾਦ ਜੀ ਸਾਰਿਆਂ ਦਾ।